ਅੱਤ ਦੀ ਗਰਮੀ ਦੇ ਕਾਰਨ ਜਿੱਥੇ ਆਮ ਲੋਕਾਂ ਦਾ ਜੀਣਾ ਮੁਸ਼ਕਲ ਹੋਇਆ ਹੈ, ਉੱਥੇ ਹੀ ਇਸ ਗਰਮੀ ਦਾ ਕਹਿਰ ਅੱਜ ਪਠਾਨਕੋਟ ਦੇ ਨਜ਼ਦੀਕੀ ਕਥਲੌਰ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਅਚਾਨਕ ਗਰਮੀ ਦੇ ਕਾਰਨ ਅੱਗ ਲੱਗ ਗਈ। ਅੱਗ ਇੰਨੀ ਭਿਅੰਕਰ ਸੀ ਕਿ ਕੁਝ ਮਿੰਟਾਂ ਦੇ ਵਿੱਚ ਹੀ ਇਸ ਨੇ ਪੂਰੇ ਜੰਗਲ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਉੱਥੇ ਹੀ ਵਾਈਲਡ ਲਾਈਫ ਵਿਭਾਗ ਦੇ ਮੁਲਾਜ਼ਮ ਜੋ ਕਿ ਇਸ ਕਥਲੌਰ ਸੈਂਚੁਰੀ ਦੇ ਵਿੱਚ ਆਪਣੀ ਡਿਊਟੀ ਦੇ ਰਹੇ ਸਨ, ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਆਪਣੀਆਂ ਜਾਨਾਂ ਬਚਾਈਆਂ ਤੇ ਬਲਦੀ ਅੱਗ ਵਿੱਚੋਂ ਸਰਕਾਰੀ ਗੱਡੀਆਂ ਨੂੰ ਵੀ ਕੱਢਿਆ। ਉੱਥੇ ਹੀ ਇਸ ਜੰਗਲ ਵਿੱਚ ਰਹਿ ਰਹੇ ਜੀਵ ਜੰਤੂ ਵੀ ਅੱਗ ਦੇ ਕਾਰਨ ਇੱਧਰ ਉੱਧਰ ਭੱਜ ਗਏ। ਸਥਾਨਕ ਲੋਕ ਵੀ ਇੱਥੇ ਇਕੱਠਾ ਹੋਣਾ ਸ਼ੁਰੂ ਹੋ ਗਏ ਔਰ ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਔਰ ਵਿਭਾਗ ਦੇ ਅਧਿਕਾਰੀਆਂ ਨੇ ਕੁਝ ਜੰਗਲੀ ਜੀਵਾਂ ਨੂੰ ਬਚਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ। ਗੌਰਤਲਬ ਹੈ ਕਿ ਇਹ ਵਾਈਲਡ ਲਾਈਫ ਸੈਂਚੁਰੀ ਸੌ ਏਕੜ ਜ਼ਮੀਨ ਦੇ ਵਿੱਚ ਬਣੀ ਹੋਈ ਆ ਤੇ ਹਰ ਸਾਲ ਹਜ਼ਾਰਾਂ ਸੈਲਾਨੀ ਇੱਥੇ ਘੁੰਮਣ ਵੀ ਆਉਂਦੇ ਆ। ਇਸ ਮੌਕੇ ਤੇ ਅੱਜ ਪੁਲਿਸ ਵਿਭਾਗ ਦੇ ਅ, ਕਰਮਚਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵਿੱਚ ਹਰਕ੍ਰਿਸ਼ਨ ਸਿੰਘ ਜਿਹੜੇ ਕਿ ਡੀਐਸਪੀ ਨੇ ਔਰ ਉਹਨਾਂ ਦੇ ਨਾਲ ਐਸਐਚਓ ਇੰਸਪੈਕਟਰ ਮਨਜੀਤ ਸਿੰਘ ਵੀ ਭਾਰੀ ਪੁਲਿਸ ਫੋਰਸ ਦੇ ਨਾਲ ਮੌਕੇ ਤੇ ਪਹੁੰਚੇ। ਇਸ ਮੌਕੇ ਤੇ ਡੀਐਸਪੀ ਹਰਕ੍ਰਿਸ਼ਨ ਔਰ ਐਸਐਚਓ ਮਨਜੀਤ ਸਿੰਘ ਨੇ ਵੀ ਵੱਡੇ ਯਤਨ ਆਪਣੇ ਮੁਲਾਜ਼ਮਾਂ ਦੇ ਨਾਲ ਮਿਲ ਕੇ ਕੀਤੇ ਔਰ ਕਾਫੀ ਜੀਵ ਜੰਤੂਆਂ ਨੂੰ ਇੱਥੋਂ ਬਚਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ। ਅੱਗ ਦੇ ਕਾਰਨਾਂ ਬਾਰੇ ਮਾਹਿਰ ਇਹੀ ਦੱਸ ਰਹੇ ਹਨ ਕਿ ਜੋ ਪਿਛਲੇ ਦਿਨਾਂ ਤੋਂ ਲਗਾਤਾਰ ਤਾਪਮਾਨ ਦੇ ਵਿੱਚ ਵਾਧਾ ਨਜ਼ਰ ਆ ਰਿਹਾ ਹੈ, ਉਸ ਦੇ ਕਾਰਨ ਹੀ ਇਹ ਅਚਾਨਕ ਅੱਗ ਲੱਗੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਪੂਰੀ ਰਿਪੋਰਟ।
ਹਾਂਜੀ ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਹੈ? ਸੈਂਚਰੀ ਵਿੱਚ ਅੱਗ ਲੱਗੀ ਇੱਕ ਭਿਆਨਕ।
ਇਹ ਜੀ ਅੱਗ ਲਗ- ਲਗਭਗ ਕਰੀਬ ਡੇਢ ਕੁ ਵਜੇ ਦੀ ਲੱਗੀ ਹੈ ਜੀ ਤੇ ਸਾਢੇ ਚਾਰ ਵਜੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ। ਉਸ ਤੋਂ ਪਹਿਲਾਂ ਕੋਈ ਕੰਟਰੋਲ ਨਹੀਂ ਕੀਤਾ ਨੇ ਅੱਗ ਤੇ। ਕਾਫੀ ਮੁਲਾਜ਼ਮ ਨੇ ਇੱਥੇ ਦੇ, ਗਾਰਡ ਵੀ ਹੈ ਨੇ, ਹੋਰ ਵੀ ਇਹਨਾਂ ਨੇ ਲੋਕਲ ਮੁਲਾਜ਼ਮ ਵੀ ਰੱਖੇ ਨੇ, ਪਰ ਪਤਾ ਨਹੀਂ ਸਾਨੂੰ ਲੱਗਾ ਨਹੀਂ ਵੀ ਅੱਗ ਨੇ ਕੰਟਰੋਲ ਕਿਉਂ ਨਹੀਂ ਕੀਤੀ। ਪਹਿਲਾਂ ਤਾਂ ਥੋੜ੍ਹੀ ਜਗ੍ਹਾ 'ਚ ਹੀ ਲੱਗੀ ਅੱਗ, ਇਹ ਚਾਹੁੰਦੇ ਤਾਂ ਉਸ ਲਈ ਕੰਟਰੋਲ ਹੋ ਸਕਦੀ ਸੀ, ਹੁਣ ਤਾਂ ਸਾਰੇ ਜੰਗਲ 'ਚ ਫੈਲ ਗਈ ਅੱਗ।
ਨੁਕਸਾਨ ਜਿਹੜਾ ਕੀ ਲੱਗਦਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਜਾਨਵਰ ਬਹੁਤ ਮਰਿਆ, ਮੋਰ ਮਰਿਆ ਵਿੱਚ, ਫਿਰ ਹਿਰਨ ਮਰਿਆ, ਸੂਰ ਮਰਿਆ ਵਿੱਚ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ।
ਕਹਿੰਦੇ ਨੇ ਕਰੋੜਾਂ ਰੁਪਈਆ ਲਗਾ ਕੇ ਇਹਨੂੰ ਸੈਂਚਰੀ ਨੂੰ ਇੱਕ ਤਿਆਰ ਕੀਤਾ ਸੀਗਾ ਪਿਕਨਿਕ ਵਾਸਤੇ।
ਹਾਂਜੀ।
ਛੁੱਟੀਆਂ ਪੈਂਦੀਆਂ, ਕਈ ਵਾਰੀ ਹੁੰਦਾ ਕਿ ਬੱਚੇ ਵੀ ਆ ਸਕਦੇ ਨੇ ਇੱਧਰ, ਲੱਗਦਾ ਨਹੀਂ ਇੱਕ ਵੱਡਾ ਨੁਕਸਾਨ ਜਾਨੀ ਵੀ ਹੋ ਸਕਦਾ?
ਬਹੁਤ ਵੱਡਾ ਨੁਕਸਾਨ ਹੈ ਜੀ, ਜਾਨੀ ਮਾਲੀ ਵੀ ਨੁਕਸਾਨ ਵੀ ਹੋ ਸਕਦਾ। ਚਲੋ ਰੱਬ ਦੀ ਮਿਹਰ ਰਹੀ ਹੈ ਵੀ ਇੱਦਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਕਿਤੇ ਵੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ।
ਸਰਕਾਰਾਂ ਦਾ ਕਰੋੜਾਂ ਰੁਪਈਆ ਜਿਹੜਾ ਕਹਿ ਸਕਦੇ ਆ ਇਸ ਲਈ ਨੁਕਸਾਨ ਹੋਇਆ।
ਨੁਕਸਾਨ ਹੋ ਗਿਆ, ਮਿੱਟੀ ਹੋ ਗਿਆ ਜੀ, ਪੈਸਾ ਮਿੱਟੀ ਹੋ ਗਿਆ ਕਹਿੰਦੇ।
ਜਿਹੜਾ ਮੁੱਖ ਗੇਟ ਸੀਗਾ, ਦੇਖਿਆ ਕਿ ਉੱਥੋਂ ਤੱਕ ਅੱਗ ਆ ਗਈ ਸੀ, ਉੱਥੇ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਨਹੀਂ, ਉੱਥੇ ਤਾਂ ਕੋਈ ਗੱਡੀਆਂ ਗੁੱਡੀਆਂ ਬਾਹਰ ਕੱਢ ਲਈਆਂ ਜੀ ਲੋਕ, ਪਬਲਿਕ ਕਾਫੀ ਪਿੰਡ ਦੇ ਆ ਗਏ ਸੀ ਲੋਕੀ, ਉਹਨਾਂ ਗੱਡੀਆਂ ਗੁੱਡੀਆਂ ਸਾਰਿਆਂ ਨੇ ਬਾਹਰ ਕੱਢਤੀਆਂ ਜੀ।
ਪੁਲਿਸ ਵਗੈਰਾ?
ਪੁਲਿਸ ਵਗੈਰਾ, ਪੁਲਿਸ ਦੇ ਢਾਈ ਵਜੇ ਦੀ ਆ ਗਈ ਜੀ।
ਕੀ ਅੱਗ ਤੇ ਹੋਇਆ ਕੰਟਰੋਲ ਹਜੇ ਤੱਕ ਜਾਂ ਨਹੀਂ?
ਦੇਖੋ ਜੀ, ਐਡਾ ਵੱਡਾ ਜ਼ਿਲ੍ਹਾ ਪਠਾਨਕੋਟ ਔਰ ਤਕਰੀਬਨ ਸਾਰੇ ਏਰੀਏ 'ਚ ਧਾਰ ਸਾਈਡ ਵੀ ਜੰਗਲ ਨੇ, ਇੱਧਰ ਸਾਡੇ ਸਾਈਡ ਵੀ ਜੰਗਲ ਨੇ। ਇੱਕ ਗੱਡੀ ਆਈ ਹੈ ਜੀ ਸਵੇਰ ਦੀ, ਚਾਰ ਵਜੇ ਦੀ ਆਈ ਹੈ ਵੀ, ਸਾਢੇ ਚਾਰ ਵਜੇ ਨਾਲ।
ਕਿਤੇ ਨਾ ਕਿਤੇ ਪ੍ਰਸ਼ਾਸਨ ਦੀ
ਪ੍ਰਸ਼ਾਸਨ ਦੀ ਲਾਪਰਵਾਹੀ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ ਹਾਂ ਕਿ ਵੀ ਇੱਦਾਂ ਦਾ ਜਿਹੜਾ ਹਾਦਸਾ ਐਡਾ ਵੱਡਾ ਹੋਇਆ, ਨਾਲ ਦੇ ਜਿਹਦੇ ਗੁਰਦਾਸਪੁਰ ਹੈ ਜਾਂ ਜੇ ਐਂਡ ਕੇ ਲੱਗਦਾ, ਕਿਤੋਂ ਤੋਂ ਕਿਤੋਂ ਗੱਡੀਆਂ ਮੰਗਵਾ ਕੇ ਅ- ਅੱਗ ਤੇ ਕੰਟਰੋਲ ਕੀਤਾ ਜਾ ਸਕਦਾ ਸੀ।
ਚਾਰ ਪੰਜ ਗੱਡੀਆਂ ਇਕੱਠੀਆਂ ਆਉਂਦੀਆਂ ਨੇ ਫੇਰ।
ਇਹ ਵਾਈਲਡ ਲਾਈਫ ਜਿਹੜੀ ਸੈਂਚੁਰੀ ਹੈ, ਕਥਲੌਰ ਦੇ ਵਿੱਚ ਹੈਗੀ ਇੱਕ। ਇਹਦੇ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਅੱਗ ਲੱਗ ਗਈ ਹੈ, ਜਿਹਦੇ ਵਿੱਚ ਮੇਰੇ ਐਸਐਚਓ ਤਾਰਾਗੜ੍ਹ ਮਨਜੀਤ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਇੱਥੇ ਪਹੁੰਚੇ ਤੇ ਅਸੀਂ ਤੁਰੰਤ, ਮੈਂ ਵੀ ਮੌਕੇ ਤੇ ਪਹੁੰਚਿਆ, ਅਸੀਂ ਤੁਰੰਤ ਜਿਹੜੀਆਂ ਆਪਣਾ ਕਾਰਵਾਈ ਕਰਦੇ ਹਾਂ, ਫਾਇਰ ਬ੍ਰਿਗੇਡ ਮੰਗਵਾਈ ਹੈ ਤੇ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਆ ਚੁੱਕੀਆਂ ਨੇ ਤੇ ਅੱਗ ਤੇ ਕਾਫੀ ਕੰਟਰੋਲ ਪਾ ਲਿਆ ਹੋਇਆ ਤੇ ਹੁਣ ਹਾਲੇ ਵੀ ਕਾਫੀ ਅੱਗ ਲੱਗੀ ਹੋਈ ਹੈ। ਇਹਦੇ ਵਿੱਚ ਇਸ ਅੱਗ ਲੱਗਣ ਦੇ ਨਾਲ ਕਾਫੀ ਛੋਟੇ ਛੋਟੇ ਜਾਨਵਰ ਵੀ ਅ, ਸੜ ਗਏ ਨੇ, ਜੋ ਕਿ ਕਾਫੀ ਨੁਕਸਾਨ ਹੋਇਆ। ਇਹ ਜਿਹੜਾ ਏਰੀਆ ਤਕਰੀਬਨ ਸਤਾਰਾਂ ਕੁ ਸੌ ਦੇ ਏਕੜ ਦੇ ਕਹਿੰਦੇ ਏਰੀਆ ਹੈਗਾ। ਇਸ ਇਹ ਕਾਫੀ ਏਰੀਆ ਦੇ ਵਿੱਚ ਹਾਲੇ ਵੀ ਅੱਗ ਲੱਗੀ ਹੋਈ ਹੈ, ਕਿਉਂਕਿ ਲੱਕੜ ਹੈ, ਲੱਕੜ ਦੀ ਅੱਗ ਹੌਲੀ ਹੌਲੀ ਬੁਝਦੀ ਹੈ। ਤੋ ਤਿੰਨ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ, ਉਹ ਅੱਗ ਬੁਝਾਉਣ ਨੂੰ ਲੱਗੀਆਂ ਹਨ। ਲ- ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਸਾਰਾ ਬਿਲਕੁਲ ਅ, ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ ਬਾਕੀ ਜਿਹੜਾ ਹੋਰ ਦੂਸਰਾ ਜੰਗਲ, ਉਹ ਬਿਲਕੁਲ ਸੇਫ ਹੈ ਜੀ।